ਹੁਣ ਅਸੀਂ ਪਟਨਾ ਸਾਹਿਬ ਆ ਗਏ ਆ, ਹੁਣ ਅਸੀਂ ਜਾਣਾ ਹਜ਼ੂਰ ਸਾਹਿਬ। ਹਾਂਜੀ, ਹਜ਼ੂਰ ਸਾਹਿਬ ਤੋਂ ਫਿਰ ਦਰਸ਼ਨ। ਪਹਿਲੋਂ ਅਸੀਂ ਗਏ ਸੀ ਅਨੰਦਪੁਰ ਸਾਹਿਬ।
ਆਹ ਦੇਖੋ ਜੀ ਗੰਗਾ।
ਹਾਂ, ਆਪਾਂ ਉੱਤੋਂ ਦੀ ਘੁੰਮ ਕੇ ਤੇ ਹੁਣ ਆਪਣਾ ਪਟਨਾ ਸਾਹਿਬ ਆ ਗਏ। ਇੱਥੇ ਹੁਣ ਦਰਸ਼ਨ ਕਰਨ ਦੇ ਅਲੱਗ ਅਲੱਗ ਗੁਰਦੁਆਰੇ ਸਾਹਿਬ ਆ ਨਾ।
ਹੁਣ ਕਿੱਧਰ ਜਾ ਰਹੇ ਆਪਾਂ?
ਰਾਤ ਆ ਗਏ ਗਿਆਰਾਂ ਵਜੇ।
ਗੁਰੂ ਕਾ ਬਾਗ।
ਗੁਰੂ ਕਾ ਬਾਗ।
ਹਾਂਜੀ, ਰਾਤ ਆ ਗਏ ਗਿਆਰਾਂ ਕੁ ਵਜੇ।
ਗੁਰੂ ਕਾ ਬਾਗ ਇੱਧਰ ਲੱਗ ਗਏ ਸੀ।
ਦਰਸ਼ਨ ਮੇਲਿਆਂ ਤੇ ਆ।
ਫਿਰ ਗਲਤ ਨਹੀਂ ਜਾਈ ਜਾਂਦੇ?
ਨਾ, ਦਿਨੇ ਦਿਨੇ।
ਉਹ ਜੂਟਰ ਨਾਲ
ਹਾਂ, ਦਿਨੇ ਦਿਨੇ ਚਲਾਈ, ਦਿਨ ਰਾਤ ਨਹੀਂ ਚਲਾਈ।
ਗਲੀ ਛੋਟੀ ਆ, ਤਖਤ ਸਾਹਿਬ ਵਾਲੀ ਉਹੀ ਗਲੀ।
ਸੰਗਤ ਜਾਮ ਬੜਾ ਹੈਗੇ ਆ ਵੀਹ ਕੁ ਜਾਣੇ, ਅਠਾਰਾਂ ਵੀਹ ਜਾਣੇ, ਬੱਚੇ ਪਾ ਕੇ, ਬੀਬੀਆਂ ਵੀ ਨਾਲ। ਡਰਾਈਵਰ ਕੱਲਾ ਹੀ ਸਵਾ ਲੱਖ ਭੇਵੇ ਦੀ।
ਸੱਚ ਸਹੀ ਹੁੰਦੀ।
ਇਹ ਲਾ ਲਓ ਵੀ ਕਿਲੋਮੀਟਰ ਦੇ ਹਿਸਾਬ ਨਾਲ ਕੀਤੀ ਇਹਨਾਂ ਨੇ ਅਠਾਈ ਰੁਪਏ ਕਿਲੋਮੀਟਰ।
ਗੰਗਾ।
ਸਾਰਾ ਟੋਪਲਾ ਸਭ ਕੁਝ ਇਹਨਾਂ ਦਾ ਹੀ। ਤੇਲ, ਟੂਲ ਪਲਾਜ਼ਾ ਪਲਾਜ਼ਾ ਬੜਾ ਹੁੰਦਾ। ਹਾਂ, ਕਿੰਨਾ ਖਰਚਾ ਆ ਗਿਆ ਤੁਹਾਡਾ?
ਚਾਰ ਚਲਾਣੇ ਇਹਨਾਂ ਨੇ ਪਿੱਛੇ।
ਹਾਂਜੀ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਵਾਹ। ਵਾਹਿਗੁਰੂ ਖਾਲਸਾ।
ਯਾਤਰਾ ਬਹੁਤ ਵਧੀਆ ਹੋ ਰਹੀ ਹੈ ਜੀ, ਸੋਹਣੀ, ਬਹੁਤ ਦਰਸ਼ਨ ਹੋ ਰਹੇ ਆ ਵਧੀਆ।
ਦਸ ਹਜ਼ਾਰ ਰੁਪਏ ਦੇਣਾ ਟੈਂਪੋ ਟਰੈਵਲ
ਬਹੁਤ ਬਹੁਤ। ਜਿੱਥੇ ਵੀ ਜਾ ਰਹੇ ਆ, ਵਧੀਆ ਦਰਸ਼ਨ ਹੋ ਰਹੇ ਆ।
ਸਾਰੇ ਧਾਮ ਭਾਗ।
ਬਾਬੇ ਸਾਰੇ ਸਾਰੇ ਉਮਰ ਹੋਵੇ ਸਾਰੇ ਗੁਰਦੁਆਰਿਆਂ ਦੇ।
ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਧੰਨਵਾਦ ਗੁਰੂ ਅਮਰਦਾਸ ਮਹਾਰਾਜ ਦਾ ਕਰੋਗੇ। ਆ ਸਾਡੇ ਬਾਬਾ ਗੜਗੱਜ ਸਿੰਘ, ਬਾਬਾ ਗੜਗੱਜ ਸਿੰਘ, ਜਗਾਰਾ ਛੱਡ ਦਿਓ।
ਅੱਜ ਕੱਲ੍ਹ ਕਰਾ ਬਣਾਉਣੇ ਆਇਆ ਹੀ ਗੰਗਾ ਦਾ ਮਾਨੋ ਬਾਵੇ।
ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਕਰੋ ਜੀ ਗੰਗਾ ਦੇ ਦਰਸ਼ਨ ਦੀਦਾਰ, ਖੁੱਲੇ ਦਰਸ਼ਨ ਗੰਗਾ ਦੇ। ਗੰਗਾ ਨਾਲ ਨਾਲ ਗੰਗਾ।